A DHIMAN channel ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਸਾਉਣ ਦਾ ਮਹੀਨਾ ਇੱਕ ਤੀਆਂ ਦਾ ਮਹੀਨਾ ਹੁੰਦਾ ਹੈ। ਜਿਵੇਂ ਆਪਾਂ ਕਹਿ ਦਿੰਦੇ ਹਾਂ, ਘਰ ਦੇ ਵਿੱਚ ਜਦੋਂ ਵੀ ਕੋਈ ਖੁਸ਼ੀ ਹੁੰਦੀ ਹੈ, ਪੰਜ ਸੱਤ ਦਿਨ ਦੀ ਵੀ ਖੁਸ਼ੀ ਹੋਵੇ ਤਾਂ ਵੀ ਆਪਾਂ ਕਹਿ ਦਿੰਦੇ ਹਾਂ ਕਿ ਇਹ ਦਿਨ ਤੀਆਂ ਵਾਂਗੂ ਲੰਘੇ ਨੇ, ਸਾਉਣ ਦੇ ਮਹੀਨੇ ਵਾਂਗੂ ਲੰਘੇ ਨੇ। ਸੋ ਸਾਉਣ ਦਾ ਮਹੀਨਾ ਚੱਲ ਰਿਹਾ ਹੈ। ਅੱਜ ਕੱਲ੍ਹ ਵੱਖ-ਵੱਖ ਥਾਵਾਂ 'ਤੇ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਤੀਆਂ ਦਾ ਤਿਉਹਾਰ ਬੀਬੀਆਂ ਭੈਣਾਂ ਦੇ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਅਤੇ ਇਸੇ ਤਰ੍ਹਾਂ ਅੱਜ ਦੁਸਾਰਨਾ ਕਲੋਨੀ ਕੁਰਾਲੀ ਦੇ ਵਿੱਚ ਵੀ ਇਹ ਤਿਉਹਾਰ ਮਨਾਇਆ ਜਾ ਰਿਹਾ ਹੈ। ਸੋ ਬੀਬੀਆਂ ਸਜ ਧਜ ਕੇ ਆਈਆਂ ਨੇ, ਆਪੋ ਆਪਣੇ ਹੱਥਾਂ ਨੂੰ ਮਹਿੰਦੀਆਂ ਲਾਈਆਂ ਨੇ, ਕਾਂਟੇ ਪਾਏ ਨੇ ਅਤੇ ਹਾਰ ਸ਼ਿੰਗਾਰ ਲਗਾਏ ਹੋਏ ਨੇ। ਅਤੇ ਆਓ ਤੁਹਾਨੂੰ ਇੱਥੋਂ ਦੀਆਂ ਤੀਆਂ ਦਿਖਾਉਂਦੇ ਹਾਂ ਦੁਸਾਰਨਾ ਕਲੋਨੀ ਕੁਰਾਲੀ ਦੀਆਂ ਅਤੇ ਬੀਬੀਆਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ, ਕਿਉਂਕਿ ਇਹ ਤਿਉਹਾਰ ਹੈ ਜੋ ਪਸਰਦਾ ਜਾ ਰਿਹਾ ਹੈ, ਭੁੱਲਦੇ ਜਾ ਰਹੇ ਨੇ ਅਤੇ ਅੱਜ ਕੱਲ੍ਹ ਫਿਲਮਾਂ ਦੇ ਵਿੱਚ ਜ਼ਰੂਰ ਇਹ ਪੁਰਾਣਾ ਕਲਚਰ ਦੇਖਿਆ ਜਾਂਦਾ ਹੈ। ਅਤੇ ਆਓ ਤੁਹਾਨੂੰ ਇੱਥੇ ਦੀਆਂ ਝਲਕੀਆਂ ਦਿਖਾਉਂਦੇ ਹਾਂ ਅਤੇ ਗੱਲਬਾਤ ਵੀ ਕਰਦੇ ਹਾਂ।
ਓ ਆਮੀ ਬਾਬਾ ਨਾਨਕਾ ਨਾ ਜਾਵੀਂ ਬਾਬਾ ਨਾਨਕਾ, ਆਮੀ ਬਾਬਾ ਨਾਨਕਾ ਨਾ ਜਾਵੀਂ ਬਾਬਾ ਨਾਨਕਾ, ਆਮੀ ਬਾਬਾ ਨਾਨਕਾ ਨਾ ਜਾਵੀਂ ਬਾਬਾ ਨਾਨਕਾ, ਆਮੀ ਬਾਬਾ ਨਾਨਕਾ ਨਾ ਜਾਵੀਂ ਬਾਬਾ ਨਾਨਕਾ। ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ। ਮਹੀਨਾ ਦਿਲ ਦੀਆਂ ਦਸ ਸਹੇਲੀਆਂ ਆਈਆਂ, ਬਈ ਸਭ ਤੋਂ ਵੱਧ ਹੋਈਆਂ ਇਕੱਠੀਆਂ। ਬੱਲੇ ਬੱਲੇ ਬੱਲੇ, ਸਭ ਤੋਂ ਵੱਧ ਹੋਈਆਂ ਇਕੱਠੀਆਂ, ਬੜਿਆ ਕਰਾਂ ਦੀਆਂ ਜਾਈਆਂ ਸੂਬੇਦਾਰ ਦੀਆਂ। ਆਈਆਂ ਸੂਬੇਦਾਰ ਦੀਆਂ, ਸੂਬੇਦਾਰ ਦੀਆਂ, ਆਈਆਂ ਸੂਬੇਦਾਰ ਦੀਆਂ, ਕੇ ਵੇਲਣਾ ਆਈਆਂ ਨੀ ਸੂਬੇਦਾਰ ਦੀਆਂ, ਆਈਆਂ ਨੀ ਸੂਬੇਦਾਰ ਦੀਆਂ, ਸੂਬੇਦਾਰ ਦੀਆਂ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਜਿਹੜਾ ਤੇਰੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਜਿਹੜਾ ਤੇਰੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਨੀ ਮੁਟਿਆਰੇ ਲੰਮੀ ਬਾਂਹ ਕਰਕੇ,
ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਓ ਮਾਂ ਮੇਰੀ ਨੇ ਚਰਖਾ ਦਿੱਤਾ, ਪੀੜੀ ਲਿਆ ਦੇ ਤੂੰ, ਮੈਂ ਸਾਰੀ ਰਾਤ ਕੁੱਟਿਆ ਕਰੂੰ।
ਕੁੱਟਿਆ ਕਰੂੰ ਮੈਂ ਤੇਰੀ ਨੂੰ, ਮੈਂ ਸਾਰੀ ਰਾਤ ਕੁੱਟਿਆ ਕਰੂੰ।
ਕੁੱਟਿਆ ਕਰੂੰ ਮੈਂ ਤੇਰੀ ਨੂੰ, ਮੈਂ ਸਾਰੀ ਰਾਤ ਕੁੱਟਿਆ ਕਰੂੰ।
ਕੁੱਟਿਆ ਕਰੂੰ ਮੈਂ ਤੇਰੀ ਨੂੰ, ਮੈਂ ਸਾਰੀ ਰਾਤ ਕੁੱਟਿਆ ਕਰੂੰ।
ਏ ਕਿਸੇ ਦੀ ਹੈ ਅਲਟੋ, ਕਿਸੇ ਦੀ ਹੈ ਡਰਾਈਵਰ,
ਕਿਸੇ ਦੀ ਆਲਟੋ, ਕਿਸੇ ਦੀ ਡਰਾਈਵਰ,
ਕਿਸੇ ਦੀ ਅਲਟੋ, ਕਿਸੇ ਦੀ ਡਰਾਈਵਰ,
ਕਿਸੇ ਦੀ ਆਲਟੋ, ਕਿਸੇ ਦੀ ਡਰਾਈਵਰ।
ਓ ਮੇਰੀ ਫੋਰਚੂਨਰ ਤੂੰ, ਮੈਂ ਸਾਰੀ ਰਾਤ ਕੁੱਟਿਆ ਕਰੂੰ।
ਕੁੱਟਿਆ ਕਰੂੰ ਮੈਂ ਤੇਰੀ ਨੂੰ, ਮੈਂ ਸਾਰੀ ਰਾਤ ਕੁੱਟਿਆ ਕਰੂੰ।
ਕੁੱਟਿਆ ਕਰੂੰ ਮੈਂ ਤੇਰੀ ਨੂੰ, ਮੈਂ ਸਾਰੀ ਰਾਤ ਕੁੱਟਿਆ ਕਰੂੰ।
ਕੁੱਟਿਆ ਕਰੂੰ ਮੈਂ ਤੇਰੀ ਨੂੰ, ਮੈਂ ਸਾਰੀ ਰਾਤ ਕੁੱਟਿਆ ਕਰੂੰ।
ਓ ਮਹਿੰਦੀ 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 ਗਿੱਧੇ ਵਿੱਚ ਨੱਚਦੀ,
ਗਿੱਧੇ ਵਿੱਚ ਨੱਚਦੀ, ਮੇਰੇ ਨਮਕ ਕਾਲੇ ਜੇ ਪੈਂਦੀ।
ਮਹਿੰਦੀ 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 ਗਿੱਧੇ ਵਿੱਚ ਨੱਚਦੀ,
ਗਿੱਧੇ ਵਿੱਚ ਨੱਚਦੀ, ਮੇਰੇ ਨਮਕ ਕਾਲੇ ਜੇ ਪੈਂਦੀ।
ਗਲੀ ਵਿੱਚ ਗੇੜੇ ਮਾਰਦਾ, ਗਲੀ ਵਿੱਚ ਗੇੜੇ ਮਾਰਦਾ, ਮੇਰੀ ਭਾਬੀ ਝਿੜਕਦੀ ਰਹਿੰਦੀ।
ਮਹਿੰਦੀ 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 ਗਿੱਧੇ ਵਿੱਚ ਨੱਚਦੀ, ਗਿੱਧੇ ਵਿੱਚ ਨੱਚਦੀ, ਮੇਰੇ ਨਮਕ ਕਾਲੇ ਜੇ ਪੈਂਦੀ। ਮਹਿੰਦੀ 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 ਗਿੱਧੇ ਵਿੱਚ ਨੱਚਦੀ, ਗਿੱਧੇ ਵਿੱਚ ਨੱਚਦੀ, ਮੇਰੇ ਨਮਕ ਕਾਲੇ ਜੇ ਪੈਂਦੀ।
ਢੋਲਕੀ ਵੀ ਵੱਜਦੀ ਤੇ ਛੜੇ ਵੀ ਵੱਜਦੇ,
ਢੋਲਕੀ ਵੀ ਵੱਜਦੀ ਤੇ ਛੜੇ ਵੀ ਵੱਜਦੇ,
ਢੋਲਕੀ ਵੀ ਵੱਜਦੀ ਤੇ ਛੜੇ ਵੀ ਵੱਜਦੇ,
ਢੋਲਕੀ ਵੀ ਵੱਜਦੀ ਤੇ ਛੜੇ ਵੀ ਵੱਜਦੇ।
ਵੱਜਦੀ ਆ ਤੁੰਬੇ ਵਾਲੀ ਤਾਰ ਮੁੰਡਿਆ, ਕੁੜੀ ਨੱਚਦੀ ਪੱਬਾਂ ਦੇ
ਭਾਰ ਮੁੰਡਿਆ, ਕੁੜੀ ਨੱਚਦੀ ਪੱਬਾਂ ਦੇ ਭਾਰ ਮੁੰਡਿਆ,
ਕੁੜੀ ਨੱਚਦੀ ਪੱਬਾਂ ਦੇ ਭਾਰ ਮੁੰਡਿਆ,
ਕੁੜੀ ਨੱਚਦੀ ਪੱਬਾਂ ਦੇ ਭਾਰ ਮੁੰਡਿਆ।
ਚਿੱਟੇ ਚਿੱਟੇ ਚੌਲਾਂ ਦੀਆਂ ਪਿੰਨੀਆਂ ਬਣਾਵਾਂਗੇ,
ਚਿੱਟੇ ਚਿੱਟੇ ਚੌਲਾਂ ਦੀਆਂ ਪਿੰਨੀਆਂ ਬਣਾਵਾਂਗੇ,
ਰਾਤੀ ਬਹਿ ਕੇ ਖਾਵਾਂਗੇ ਨੀ ਤੈਨੂੰ ਗਿੱਧੇ ਵਿੱਚ ਨੱਚਣਾ
ਸਿਖਾਵਾਂਗੇ ਨੀ ਤੈਨੂੰ ਗਿੱਧੇ ਵਿੱਚ ਨੱਚਣਾ,
ਸਿਖਾਵਾਂਗੇ ਨੀ ਤੈਨੂੰ ਗਿੱਧੇ ਵਿੱਚ ਨੱਚਣਾ,
ਸਿਖਾਵਾਂਗੇ ਨੀ ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾਵਾਂਗੇ।
ਬੱਲੇ ਬੱਲੇ ਨੀ ਖੱਟੇ ਪੀਲੇ ਪਾਣ ਘੱਗਰੇ,
ਬੱਲੇ ਬੱਲੇ ਨੀ ਖੱਟੇ ਪੀਲੇ ਪਾਉਣ ਘੱਗਰੇ,
ਸਾਵਾ ਸਾਵਾ ਨੀ ਖੱਟੇ ਪੀਲੇ ਪਾਣ ਘੱਗਰੇ,
ਸਾਵਾ ਸਾਵਾ ਕੇ ਖੱਟੇ ਪੀਲੇ ਪਾਉਣ ਘੱਗਰੇ।
ਮਾਲਵੇ ਦੁਆਬੇ ਦੀਆਂ ਕੁੜੀਆਂ
ਖੱਟੇ ਪੀਲੇ ਪਾਉਣ ਘੱਗਰੇ, ਦੁਆਬੇ ਦੀਆਂ ਕੁੜੀਆਂ
ਮਾਲਵੇ ਖੱਟੇ ਪੀਲੇ ਪਾਉਣ ਘੱਗਰੇ।
ਸਾਡੇ ਮਾਲਵੇ ਦੇ ਦੀਆਂ ਕੁੜੀਆਂ
ਖੱਟੇ ਪੀਲੇ ਪਾਉਣ ਘੱਗਰੇ। ਇਸ ਸ਼ਹਿਰ ਦੀਆਂ ਕੁੜੀਆਂ ਵੇ ਗੱਲੋਂ ਲੁੜੀਆਂ ਤੇ ਮੁਟਿਆਰਾਂ, ਵੀ ਪੱਕਾ ਲੈ ਕੇ ਜਾਣਗੇ ਤੁਹਾਨੂੰ,
ਬੱਲੇ ਬੱਲੇ ਬੱਲੇ,
ਪੱਕਾ ਲੈ ਕੇ ਜਾਣਗੇ ਤੁਹਾਨੂੰ ਸਭ ਜਾਨੇ ਬਾਰਾਂ ਨੱਚਦਾ ਮੋਰਨੀਏ।
ਅੱਜ ਪਤਾਸੇ ਬਾਰਾਂ ਨੱਚਦਾ ਮੋਰਨੀਏ।
ਪਤਾਸੇ ਬਾਰਾਂ ਨੱਚਦਾ ਮੋਰਨੀਏ।
ਅੱਜ ਪਤਾਸੇ ਬਾਰਾਂ ਨੱਚਦਾ ਮੋਰਨੀਏ।
ਦੇ ਵਿੱਚ ਆਈਆਂ ਮੇਲਣਾ ਨੀ ਟੋਲੀਆਂ ਮੁਟਿਆਰਾਂ, ਬਈ ਕੰਧਾਂ ਦੇ ਵਿੱਚ ਪਿੱਪਲ ਪੱਤੀਆਂ,
ਬੱਲੇ ਬੱਲੇ ਬੱਲੇ,
ਕੰਧਾਂ ਦੇ ਵਿੱਚ ਪਿੱਪਲ ਪੱਤੀਆਂ, ਮੇਰੀ ਝਾਂਜਰਾਂ ਪਾਈਆਂ ਸੂਬੇਦਾਰ
ਦੀਆਂ, ਫੜ ਕੇ ਮੇਲਣਾ ਆਈਆਂ ਨੀ ਸੂਬੇਦਾਰ ਦੀਆਂ,
ਮੇਲਣਾ ਆਈਆਂ ਨੀ ਸੂਬੇਦਾਰ ਦੀਆਂ,
ਫੜ ਕੇ ਮੇਲਣਾ ਆਈਆਂ ਨੀ ਸੂਬੇਦਾਰ ਦੀਆਂ।
ਬਾਜ ਨੰਬਰ ਤੇ ਸੋਂਦੇ ਬੰਦਾ ਬਾਜ ਕਰਾਈਆਂ, ਬਈ ਸੱਗੀ ਫੁੱਲ ਸਿਰਾਂ ਤੇ ਸੋਂਦੇ,
ਬੱਲੇ ਬੱਲੇ ਬੱਲੇ,
ਸੱਗੀ ਫੁੱਲ ਸਿਰਾਂ ਤੇ ਸੋਂਦੇ, ਮੇਰੀ ਝਾਂਜਰਾਂ ਪਾਈਆਂ ਸੂਬੇਦਾਰ ਦੀਆਂ,
ਫੜ ਕੇ ਮੇਲਣਾ ਆਈਆਂ ਨੀ ਸੂਬੇਦਾਰ ਦੀਆਂ,
ਮੇਲਣਾ ਆਈਆਂ ਨੀ ਸੂਬੇਦਾਰ ਦੀਆਂ,
ਫੜ ਕੇ ਮੇਲਣਾ ਆਈਆਂ ਨੀ ਸੂਬੇਦਾਰ ਦੀਆਂ।
ਤੂੰ ਕਾਇਆ ਨੇ ਜਾਣ ਮੇਰੀ ਕਰ ਲੈ ਪਛਾਣ,
ਤੂੰ ਕਾਏ ਨੇ ਜਾਣ ਮੇਰੀ ਕਰ ਲੈ ਪਛਾਣ।
ਤੇ ਡੋਰੀਏ ਕਾਲੇ ਦੀ,
ਤੇ ਮੈਂ ਕੁੜੀਆਂ ਸ਼ਹਿਰ ਪਟਿਆਲੇ ਦੀ, ਤੇ ਮੈਂ ਕੁੜੀਆਂ ਸ਼ਹਿਰ ਪਟਿਆਲੇ ਦੀ,
ਕੁੜੀਆਂ ਸ਼ਹਿਰ ਪਟਿਆਲੇ ਦੀ,
ਤੇ ਮੈਂ ਕੁੜੀਆਂ ਸ਼ਹਿਰ ਪਟਿਆਲੇ ਦੀ।
ਨੱਚੀ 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 ਨੀ ਤੂੰ ਹੌਲੀ ਹੌਲੀ ਨੱਚ,
ਨੱਚ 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 ਨੀ ਤੂੰ ਹੌਲੀ ਹੌਲੀ ਨੱਚ,
ਦੀ ਦੀ ਝਾਂਜਰ ਛਣਕੇ ਨੀ,
ਅੱਜ ਨੱਚਣਾ ਪਟੋਲਾ ਬਣ ਕੇ ਨੀ,
ਅੱਜ ਨੱਚਣਾ ਪਟੋਲਾ ਬਣ ਕੇ ਨੀ,
ਅੱਜ ਨੱਚਣਾ ਪਟੋਲਾ ਬਣ ਕੇ ਨੀ।
ਏ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ,
ਏ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ,
ਤੇ ਸਵਾ ਦੇ ਲਾਲ ਮੁੰਡਿਆ,
ਜਿਹੜਾ ਪੁੱਛਦਾ ਦਿਲਾਂ ਦੇ ਹਾਲ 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 ਮੁੰਡਿਆ।
ਕਦੇ ਹੂੰ ਕਰਕੇ ਕਦੇ ਹਾਂ ਕਰਕੇ,
ਕਦੇ ਹੂੰ ਕਰਕੇ ਕਦੇ ਹਾਂ ਕਰਕੇ,
ਕਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ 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 ਕਰਕੇ।
ਕਦੇ ਨਾ ਖਾਧੇ ਖੱਟੇ ਮਿੱਠੇ ਜਾਮਣੂ,
ਕਦੇ ਨਾ ਖਾਧੇ ਖੱਟੇ ਮਿੱਠੇ ਜਾਮਣੂ,
ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮਣੂ,
ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮਣੂ,
ਤੇਰਾ ਤੇ ਰਸ ਤੇਰੇ
ਤੁੰਬਾ ਵੱਜਦਾ ਜ਼ਾਲਮਾ ਵਿੱਚ ਵੇਹੜੇ,
ਤੁੰਬਾ ਵੱਜਦਾ ਜ਼ਾਲਮਾ ਵਿੱਚ ਵੇਹੜੇ,
ਤੁੰਬਾ ਵੱਜਦਾ ਜ਼ਾਲਮਾ ਵਿੱਚ ਵੇਹੜੇ।
ਲੰਬੇ ਲੰਬੇ ਦੰਦ ਨੀ ਮੈਂ ਟੱਕਰ ਤੇ ਪਾਉਂਦੀਆਂ,
ਲੰਬੇ ਲੰਬੇ ਦੰਦ ਨੀ ਮੈਂ ਟੱਕਰ ਤੇ ਪਾਉਂਦੀਆਂ,
ਅੱਧੀ ਤੱਕ ਰਾਹ ਸਾਰਾ ਦਿਨ ਮੈਂ ਲਗਾਉਂਦੀਆਂ, ਯਾਦ ਕਰਾਂਗਾ ਤੈਨੂੰ
ਹਰ ਵੇਲੇ। ਤੁੰਬਾ ਵੱਜਦਾ ਜ਼ਾਲਮਾ ਵਿੱਚ ਵੇਹੜੇ, ਤੁੰਬਾ ਵੱਜਦਾ ਜ਼ਾਲਮਾ
ਵਿੱਚ ਵੇਹੜੇ,
ਤੁੰਬਾ ਵੱਜਦਾ ਜ਼ਾਲਮਾ ਵਿੱਚ ਵੇਹੜੇ।
ਕੁੜੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਬੀਆਂ,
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 ਨੱਚ ਨੱਚ ਘਰ ਹਿਲਾਉਣਗੀਆਂ,
ਅੱਜ ਗਿੱਧੇ ਚ ਧਮਾਲਾਂ ਪਾਉਣਗੀਆਂ, ਗਿੱਧੇ ਚ ਧਮਾਲਾਂ ਪਾਉਣਗੀਆਂ,
ਅੱਜ ਗਿੱਧੇ ਚ ਧਮਾਲਾਂ ਪਾਉਣਗੀਆਂ,
ਅੱਜ ਗਿੱਧੇ ਚ ਧਮਾਲਾਂ ਪਾਉਣਗੀਆਂ।
ਢੋਲਕੀ ਵੀ ਵੱਜਦੀ ਤੇ ਛੈਣੇ ਵੀ ਵੱਜਦੇ,
ਢੋਲਕੀ ਵੀ ਵੱਜਦੀ ਤੇ ਛੈਣੇ ਵੀ ਵੱਜਦੇ,
ਵੱਜਦੀਆਂ ਤੁੰਬੇ ਵਾਲੀ ਧਾਰ ਮੁੰਡਿਆ,
ਕੁੜੀ ਨੱਚਦੀ ਪਵਾ ਦੇ ਭਾਰ ਮੁੰਡਿਆ, ਨੱਚਦੀ ਪਵਾ ਦੇ ਭਾਰ ਮੁੰਡਿਆ,
ਕੁੜੀ ਨੱਚਦੀ ਪਵਾ ਦੇ ਭਾਰ ਮੁੰਡਿਆ,
ਕੁੜੀ ਨੱਚਦੀ ਪਵਾ ਦੇ ਭਾਰ ਮੁੰਡਿਆ।
ਸੈਣ ਦਾ ਜੋਗਾ ਨੀ ਲੱਕ ਤੇਰਾ
ਪਤਲਾ ਜਿਹਾ,
ਘਰ ਸੈਣ ਦਾ ਜੋਗਾ ਨੀ ਲੜਕੇ ਪਤਲਾ ਜਿਹਾ,
ਘਰ ਸੈਣ ਦਾ ਜੋਗਾ ਨੀ ਲੜਕੇ ਪਤਲਾ ਜਿਹਾ,
ਘਰ ਸੈਣ ਦਾ ਜੋਗਾ ਨੀ ਲੜਕੇ ਪਤਲਾ ਜਿਹਾ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਮਾਰੀ,
ਬੱਲੇ ਬੱਲੇ ਬੱਲੇ।
ਦੀਆਂ ਦੋ ਕੁੜੀਆਂ ਸੁਣੀਂਦੀਆਂ, ਇੱਕ ਪਤਲੀ ਇੱਕ ਭਾਰੀ, ਭਾਈ ਮੋਟੀ ਦਾ ਤਾਂ ਵਿਆਹ ਹੋ ਗਿਆ,
ਬੱਲੇ ਬੱਲੇ ਬੱਲੇ।
ਮੋਟੀ ਦਾ ਤਾਂ ਵਿਆਹ ਹੋ ਗਿਆ, ਪਤਲੀ ਰਹਿ ਗਈ ਕੁਆਰੀ।
ਆਪੇ ਲੈ ਜਾਣਗੇ ਜਿਨ੍ਹਾਂ ਨੂੰ ਲੱਗੇ ਪਿਆਰੀ, ਆਪੇ ਲੈ ਜਾਣਗੇ
ਆਪੇ ਲੈ ਜਾਣਗੇ,
ਜਿਨ੍ਹਾਂ ਨੂੰ ਲੱਗੇ ਪਿਆਰੀ ਨੀ ਆਪੇ ਲੈ ਜਾਣਗੇ,
ਜਿਹਨੂੰ ਲੱਗੇ ਪਿਆਰੀ ਨੀ ਆਪੇ ਲੈ ਜਾਣਗੇ,
ਜਿਨ੍ਹਾਂ ਨੂੰ ਲੱਗੇ ਪਿਆਰੀ ਨੀ ਆਪੇ ਲੈ ਜਾਣਗੇ,
ਪਿਆਰੀ ਨੀ ਆਪੇ ਲੈ ਜਾਣਗੇ,
ਜਿਨ੍ਹਾਂ ਨੂੰ ਲੱਗੇ ਪਿਆਰੀ ਨੀ ਆਪੇ ਲੈ ਜਾਣਗੇ।
ਕਦੇ ਗੋਡਾ ਮਾਰਦੀ, ਕਦੇ ਮੁੱਕਾ ਮਾਰਦੀ,
ਕਦੇ ਗੋਡਾ ਮਾਰਦੀ, ਕਦੇ ਮੁੱਕਾ ਮਾਰਦੀ,
ਕੁੱਟਣੀ ਮੈਂ ਉਸ ਦੀ ਮਸਾਜ ਕਰਕੇ, ਸੱਸ ਕੁੱਟਣੀ
ਟੀਵੀ ਦੀ ਉੱਚੀ ਆਵਾਜ਼ ਕਰਕੇ, ਸੱਸ ਕੁੱਟਣੀ ਟੀਵੀ ਦੀ ਉੱਚੀ ਆਵਾਜ਼ ਕਰਕੇ, ਸੱਸ ਕੁੱਟਣੀ ਟੀਵੀ ਦੀ ਉੱਚੀ ਆਵਾਜ਼ ਕਰਕੇ।
ਨਾ ਮੈਂ ਗੋਡਾ ਮਾਰਦਾ, ਨਾ ਮੈਂ ਮੋਢਾ ਮਾਰਦਾ,
ਨਾ ਮੈਂ ਗੋਡਾ ਮਾਰਦਾ, ਨਾ ਮੈਂ ਮੋਢਾ ਮਾਰਦਾ,
ਅੱਜ ਕੁੱਟਣੀ ਮੈਂ ਉਸ ਦੀ ਮਸਾਜ ਕਰਕੇ,
ਦੋ ਕੁੱਟਣੀ ਟੀਵੀ ਦੀ ਬੰਦ ਆਵਾਜ਼ ਕਰਕੇ, ਦੋ ਕੁੱਟਣੀ ਟੀਵੀ ਦੀ ਬੰਦ ਬਾਜ ਕਰਕੇ,
ਉਹ ਮੰਗਣੀ ਟੀਵੀ ਦੀ ਬੰਦ ਆਵਾਜ਼ ਕਰਕੇ,
ਲੋਕ ਟੀਵੀ ਦੀ ਬੰਦ ਬਾਜ ਕਰਕੇ,
ਉਹ ਮੰਗਣੀ ਟੀਵੀ ਦੀ ਬੰਦ ਆਵਾਜ਼ ਕਰਕੇ,
ਟੀਵੀ ਦੀ ਬੰਦ ਬਾਜ ਕਰਕੇ।
ਨੀ ਕੁੜੀਏ ਨੱਚਣ ਵਾਲੀਏ, ਬਹੁਤਾ ਨਾ ਸ਼ਰਮਾਈਏ, ਨੀ ਜਾਦੂ ਚੜਦੀ ਬਹੁਤੀ ਸੋਹਣੀ,
ਬੱਲੇ ਬੱਲੇ ਬੱਲੇ,
ਚੜਦੀ ਬਹੁਤੀ ਸੋਹਣੀ, ਕਾਫਰ ਚੜਦੀ ਪਾਣੀ, ਨੀ ਤੂੰ ਤਾਂ ਮੈਨੂੰ ਲੱਗੇ ਸਕੀਨਰ,
ਬੱਲੇ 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 ਬੱਲੇ,
ਤੂੰ ਤਾਂ ਮੈਨੂੰ ਲੱਗੇ ਸਕੀਨਰ, ਕੁੜੀ ਤੋਂ ਅੱਖ ਪਛਾਣੀ।
ਖੁੱਲ ਕੇ ਨੱਚ ਲੈਣੀ ਬਣ ਗਿੱਧਿਆਂ ਦੀ ਰਾਣੀ, ਖੁੱਲ ਕੇ ਨੱਚ ਲੈਣੀ, ਖੁੱਲ ਕੇ ਨੱਚ ਲੈਣੀ,
ਗਿੱਧਿਆਂ ਦੀ ਰਾਣੀ, ਗਿੱਧਿਆਂ ਦੀ ਰਾਣੀ,
ਖੁੱਲ ਕੇ ਨੱਚ ਲੈਣੀ,
ਗਿੱਧਿਆਂ ਦੀ ਰਾਣੀ, ਖੁੱਲ ਕੇ ਨੱਚ ਲੈਣੀ,
ਗਿੱਧਿਆਂ ਦੀ ਰਾਣੀ, ਖੁੱਲ ਕੇ ਨੱਚ ਲੈਣੀ,
ਗਿੱਧਿਆਂ ਦੀ ਰਾਣੀ, ਖੁੱਲ ਕੇ ਨੱਚ ਲੈਣੀ,
ਗਿੱਧਿਆਂ ਦੀ ਰਾਣੀ, ਖੁੱਲ ਕੇ ਨੱਚ ਲੈਣੀ।
ਓ ਸੂਏ ਵੇ ਚੀਰੇ ਵਾਲਿਆ ਮੈਂ ਕਹਿੰਦੀ ਆਂ,
ਸੂਏ ਵੇ ਚੀਰੇ ਵਾਲਿਆ ਮੈਂ ਕਹਿੰਦੀ ਆਂ,
ਸੂਏ ਚੀਰੇ ਵਾਲਿਆ ਮੈਂ ਕਹਿੰਦੀ ਆਂ,
ਸੂਏ ਸੂਏ ਚੀਰੇ ਵਾਲਿਆ ਮੈਂ ਕਹਿੰਦੀ ਆਂ,
ਘਰ ਛਤਰੀ ਦੀ ਸ਼ਾਮ ਸ਼ਾਮੇ ਬਹਿੰਦੀ ਆਂ,
ਘਰ ਛਤਰੀ ਦੀ ਸਾਥ ਛਾਵੇਂ ਬਹਿੰਦੀ ਆਂ,
ਘਰ ਛਤਰੀ ਦੀ ਸ਼ਾਮ ਸ਼ਾਮੇ ਬਹਿੰਦੀ ਆਂ।
ਘਰ ਛਤਰੀ ਦੀ ਸਾਥ ਛਾਵੇਂ ਬਹਿੰਦੀ ਆਂ।
ਓਏ ਬੜਾ ਕੁੱਟਿਆ ਤੇ ਮੈਂ ਬੜਾ ਰੋਈ,
ਉਹਨੇ ਬੜਾ ਕੁੱਟਿਆ ਤੇ ਮੈਂ ਬੜਾ ਰੋਈ,
ਬੜਾ ਕੁੱਟਿਆ ਤੇ ਮੈਂ ਬੜਾ ਰੋਈ,
ਉਹਨੇ ਬੜਾ ਕੁੱਟਿਆ ਤੇ ਮੈਂ ਬੜਾ ਰੋਈ।
ਰਾਤੀ ਤੈਂਕੜ ਤੈਂਕੜ ਹੋਈ,
ਰਾਤੀ ਤੈਂਕੜ ਤੈਂਕੜ ਹੋਈ,
ਰਾਤੀ ਤੈਂਕੜ ਤੈਂਕੜ ਹੋਈ,
ਰਾਤੀ ਤੈਂਕੜ ਤੈਂਕੜ ਹੋਈ,
ਰਾਤੀ ਤੈਂਕੜ ਤੈਂਕੜ
ਹੋਈ, ਰਾਤੀ ਤੈਂਕੜ ਤੈਂਕੜ ਹੋਈ,
ਰਾਤੀ ਤੈਂਕੜ ਤੈਂਕੜ ਹੋਈ,
ਰਾਤੀ ਤੈਂਕੜ ਤੈਂਕੜ ਹੋਈ।
ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਰਜਿੰਦਰ ਕੌਰ ਜੀ।
ਪਿੰਡ ਕਿਹੜਾ ਤੁਹਾਡਾ?
ਦੁਸਾਰਨਾ ਕਲੋਨੀ ਵੱਜਦਾ ਹੈ ਜੀ।
ਇਹ ਦੁਸਾਰਨਾ ਕਲੋਨੀ ਦੇ ਵਿੱਚ ਅੱਜ ਤੀਆਂ ਮਨਾਈਆਂ ਜਾ ਰਹੀਆਂ। ਤੀਆਂ ਕਿਉਂ ਮਨਾਈਆਂ ਜਾਂਦੀਆਂ ਪਤਾ?
ਇਹ ਪੁਰਾਣਾ ਸੱਭਿਆਚਾਰਕ ਤਿਉਹਾਰ ਹੈ ਜੀ। ਜਦੋਂ ਸਾਉਣ ਦਾ ਮਹੀਨਾ ਕੁੜੀਆਂ ਆਪਣੇ ਪੇਕੇ ਘਰ ਕੱਟਣ ਆਉਂਦੀਆਂ ਤੇ ਉਦੋਂ ਤ- ਇਕੱਠੇ ਹੋ ਕੇ ਇੱਕ ਪਿੱਪਲ ਦੀ ਛਾਂ 'ਤੇ ਬੈਠ ਕੇ ਸਾਰੀਆਂ ਕੁੜੀਆਂ, ਕੋਈ ਕਸੀਦਾ ਕੱਢਦੀ, ਹੂੰ, ਕੋਈ ਚਾਦਰਾਂ ਬੁਣਦੀ, ਕੋਈ ਚਰਖਾ ਕੱਤਦੀ, ਸਾਰੀਆਂ ਇਕੱਠੀਆਂ ਹੋ ਕੇ ਆਪਣਾ ਦਿਲ ਪਰਚਾਵਾ ਕਰਦੀਆਂ।
ਹਾਂਜੀ। ਜੀ ਜੀ
ਛੋਟੀਆਂ ਛੋਟੀਆਂ ਕੁੜੀਆਂ ਪੀਂਘਾਂ ਝੂਟਦੀਆਂ ਸੀ।
ਜੀ
ਹਾਂਜੀ, ਉਹਦੇ ਉਹਦੇ ਇਤਿਹਾਸਕ ਦੇ ਤੌਰ 'ਤੇ ਹੁਣ ਲ- ਲਗਾਤਾਰ ਲੜੀਤਾਰ ਮਨਾਇਆ ਜਾ ਰਿਹਾ ਇਹ ਤਿਉਹਾਰ।
ਜੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਬਲਵਿੰਦਰ ਕੌਰ ਹੈ ਜੀ।
ਅ, ਤੀਆਂ ਮਨਾ ਰਹੇ ਹੋ ਅੱਜ ਬੜੀ ਖੁਸ਼ੀ ਨਾਲ, ਤੁਸੀਂ ਨੱਚ ਟੱਪ ਕੇ ਇੱਥੇ ਲੱਗੇ ਹੋਏ ਹੋ ਤੇ ਚਰਖੇ ਤੁਸੀਂ ਕਦੇ ਦੇਖੇ ਹੋਣੇ ਆ?
ਹਾਂਜੀ ਹਾਂਜੀ, ਦੇਖੇ ਆ।
ਹਾਂਜੀ, ਚਰ ਕੱਤਦੇ ਸੀਗੇ, ਦਾਦੀ ਵੀ ਕੱਤਦੀ ਹੋਣੀ ਆ।
ਸਾਡੇ ਮੰਮੀ ਹੁਣੀ ਕੱਤਦੇ ਸੀਗੇ ਜੀ। ਹਾਂਜੀ ਹਾਂਜੀ, ਦਾਦੀ ਵੀ ਕੱਤਦੇ ਸੀਗੇ ਜੀ, ਸਾਡੀ ਸਾਸੂ ਮਾਂ ਵੀ ਕੱਟ ਕੱਤਦੇ ਸੀਗੇ।
ਜੀ ਅੱਛਾ ਜੀ।
ਹਾਂਜੀ।
ਸੋ ਚਰਖੇ ਦੇ ਉੱਤੇ ਕਈ ਚੀਜ਼ਾਂ ਲੱਗੀਆਂ ਹੁੰਦੀਆਂ ਨੇ, ਇੱਕ ਚਰਖੇ ਨੂੰ ਘੁਮਾਉਂਦੀ ਹੈ, ਧਾਗਾ ਹੁੰਦਾ, ਉਹਨੂੰ ਵੈਸੇ ਕੀ ਕਹਿੰਦੇ ਹੁੰਦੇ ਆ?
ਮਾਲ ਕਹਿੰਦੇ ਆ ਜੀ।
ਮਾਲ ਕਹਿੰਦੇ ਹੁੰਦੇ ਆ।
ਹਾਂਜੀ।
ਤੇ ਜਿਹਦੇ ਉੱਤੇ ਪੂਣੀ ਕਰਦੇ ਆ ਆਪਾਂ, ਇੱਕ ਲੋਹੇ ਦੀ ਤਾਰ ਹੁੰਦੀ ਆ, ਉਹਨੂੰ ਕਹਿੰਦੇ ਕੀ ਆ ਵੈਸੇ?
ਤੱਕੜਾ ਕਹਿੰਦੇ ਆ ਜੀ ਉਹਨੂੰ।
ਤੱਕਲਾ ਕਹਿੰਦੇ ਆ, ਠੀਕ ਹੈ ਜੀ।
ਹਾਂਜੀ।
ਇਹ ਪੂਣੀਆਂ ਕੱਤ ਕੇ ਫਿਰ ਕਰਦੇ ਕੀ ਹੁੰਦੇ ਆ?
ਫਿਰ ਇਹਨੂੰ ਟ- ਟੇਰਦੇ ਆ ਜੀ, ਟੇਰ ਕੇ ਫਿਰ ਇਹਦਾ ਸੂਤ ਬਣਾਉਂਦੇ ਆ ਜੀ। ਫਿਰ ਇਹਦੀਆਂ ਸੂਤ ਜੀ ਖੱਦਰ ਭੰਡਾਰ ਜਾਂਦਾ ਫਿਰ ਉੱਥੇ।
ਜੀ, ਸੂਤ ਫਿਰ ਇਹ ਕਿੱਥੇ ਜਾਂਦਾ? ਖੱਦਰ ਬਣਾ ਜਾਂਦਾ ਉਹਦੇ ਨਾਲ।
ਹਾਂਜੀ, ਫਿਰ ਉੱਥੇ ਦਰੀਆਂ ਬੁਣੀਆਂ ਜਾਂਦੀਆਂ, ਖੇਸੀਆਂ ਬੁਣੀਆਂ ਜਾਂਦੀਆਂ ਜੀ ਇਹਦੇ ਨਾਲ।
ਜੀ, ਓਕੇ।
ਹਾਂਜੀ।
ਸੋ ਅੱਜ ਕੱਲ੍ਹ ਇਹ ਪੁਰਾਣਾ ਕਲਚਰ ਘਟਦਾ ਜਾ ਰਿਹਾ, ਇੱਕ ਹੁਣ ਇਹ ਫੈਸ਼ਨ ਹੀ ਰਹਿ ਗਿਆ, ਹੈ ਨਾ ਜੀ?
ਹਾਂਜੀ। ਹਾਂਜੀ, ਫੈਸ਼ਨ ਦੇ ਤੌਰ 'ਤੇ ਹੀ ਰਹਿ ਗਿਆ ਜੀ ਹੁਣ ਤਾਂ ਬਸ, ਪਰ ਅਸੀਂ ਉਸ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ, ਅੱਗੇ ਲਿਆਉਣਾ ਚਾਹੁੰਦੇ ਹਾਂ ਪੁਰਾਣਾ।
ਜੀ, ਹਾਂ, ਬੱਚਿਆਂ ਨੂੰ ਪਤਾ ਲੱਗੇ।
ਹਾਂਜੀ ਹਾਂਜੀ, ਬੱਚਿਆਂ ਨੂੰ ਪਤਾ ਲੱਗੇ ਜੀ।
ਜੀ, thank you.
ਹਾਂਜੀ, thank you ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸਿਮਰਨਪ੍ਰੀਤ ਕੌਰ।
ਓਕੇ, ਕੁਰਾਲੀ ਦੇ ਵਿੱਚ ਤੀਆਂ ਮਨਾਈਆਂ ਜਾ ਰਹੀਆਂ ਨੇ, ਇੱਥੇ ਕੁਰਾਲੀ ਦੇ ਵਿੱਚ ਤੁਹਾਡੇ ਪੇਕੇ ਆ?
ਹਾਂਜੀ, ਮੇਰੇ ਪੇਕੇ ਹੈ ਇੱਥੇ।
ਓਕੇ, ਸਹੁਰੇ ਕਿੱਥੇ ਆ?
ਸਹੁਰੇ ਖਰੜ ਹੈ।
ਖਰੜ। ਖਰੜ ਤੋਂ ਤੁਸੀਂ ਇਹ ਆਏ ਆ, ਇਹ ਪਹਿਲਾ ਸਾਉਣ ਆ ਤੁਹਾਡਾ?
ਹਾਂਜੀ, ਇਹ ਮੇਰਾ ਪਹਿਲਾ ਸਾਉਣ ਹੈ।
ਓਕੇ, ਇਹ ਕਿਉਂ ਕੱਟਣ ਆਉਂਦੇ ਆ ਪਹਿਲਾ ਸਾਉਣ?
ਇਹ ਪਹਿਲਾ ਸੌ ਸਾਉਣ ਕੁੜੀਆਂ ਆਪਣੇ ਪੇਕੇ ਕੱਟਣ ਆਉਂਦੀਆਂ, ਫਿਰ ਇੱਥੇ ਇਹ ਤੀਆਂ ਦਾ ਤਿਉਹਾਰ ਮਨਾਉਂਦੇ ਹੈ।
ਜੀ। ਜੀ,
ਆਪਣੀ ਕਹਿੰਦੇ ਹੁੰਦੇ ਵੀ ਇਹ ਸੱਸ ਦਾ ਮੂੰਹ ਨਹੀਂ ਦੇਖਦੀ ਹੁੰਦੀ ਨੂੰਹ, ਤਾਂ ਇਸ ਕਰਕੇ ਪੂਰਾ ਸਾਉਣ ਉਹ ਆਪਣੇ ਪੇਕੇ ਕੱਟਦੀ ਹੈ।
ਓਕੇ,
ਫਿਰ ਉਹਦੇ ਜਿਹੜੇ ਸਹੁਰੇ ਪਰਿਵਾਰ ਦੇ ਹੁੰਦੇ ਹੈ, ਉਹ ਉਹਨੂੰ ਸੰਧਾਰਾ ਦੇ ਕੇ ਇੱਥੋਂ ਲੈ ਕੇ ਜਾਂਦੇ ਸ਼ਗਨ ਵਿਹਾਰ ਕਰਕੇ।
ਸ਼ਗਨ ਵਿਹਾਰ ਕਰਕੇ।
ਹਾਂਜੀ।
ਅਤੇ ਇਹਦਾ ਇੱਕ ਹੋਰ ਵੀ ਕਾਰਨ ਹੈ, ਜੋ ਪੁਰਾਣੇ ਜ਼ਮਾਨੇ ਦੇ ਵਿੱਚ ਆਉਣ ਜਾਣ ਦੇ ਸਾਧਨ ਵੀ ਬੜੇ ਘੱਟ ਹੁੰਦੇ ਸੀ, ਸੋ ਕੁੜੀਆਂ ਨੂੰ ਬੁਲਾਇਆ ਜਾਂਦਾ ਸੀ ਤਾਂ ਕੁੜੀਆਂ ਆਪਣੀਆਂ ਸਹੇਲੀਆਂ ਨੂੰ ਮਿਲ ਲੈਂਦੀਆਂ ਸੀ ਬਹਾਨੇ ਦੇ ਨਾਲ ਤਰਿੰਜਣਾਂ ਦੇ ਵਿੱਚ, ਹੈ ਨਾ ਜੀ?
ਹਾਂਜੀ, ਹਾਂ, ਬਿਲਕੁਲ।
ਚਰਖੇ ਕੱਤੇ ਜਾਂਦੇ ਸੀਗੇ,
ਚਰਖੇ ਕੱ ਕੱਤੇ ਜਾਂਦੇ ਸੀ, ਕੁੜੀਆਂ ਪੂਰਾ ਆਪਣਾ ਹਾਰ ਸ਼ਿੰਗਾਰ ਕਰਦੀਆਂ, ਪੀਂਘਾਂ ਝੂਟਦੀਆਂ ਔਰ ਗਿੱਧਾ ਪਾਉਂਦੀਆਂ, ਪੂਰੇ ਆਪਣੇ ਸ਼ਗਨ ਵਿਹਾਰ ਕਰਦੀਆਂ।
ਪੀਂਘਾਂ ਗਿੱਧਾ ਪਾਉਂਦੀਆਂ। ਓਕੇ, ਸੋ ਤੁਹਾਡੀ ਵੀ ਕੋਈ ਸਹੇਲੀ ਆਈ ਹੈ?
<laughs> ਸਾਰੀਆਂ ਮੇਰੀ ਸਹੇਲੀਆਂ।
ਸਾਰੀਆਂ ਸਹੇਲੀਆਂ ਆਈਆਂ, ਹੈ ਨਾ?
ਹਾਂਜੀ।
ਅਤੇ ਕਿੰਨਾ ਵਧੀਆ ਲੱਗਦਾ ਫਿਰ ਇਹ, ਹੈ ਨਾ
ਹਾਂਜੀ ਹਾਂਜੀ, ਬਹੁਤ ਵਧੀਆ ਲੱਗਦਾ ਕਿਉਂਕਿ ਕਦੇ ਕਦੇ ਹੀ ਇਹ ਟਾਈਮ ਮਿਲਦਾ ਜਦੋਂ ਲੋਕ ਇਕੱਠੇ ਹੋ ਕੇ ਆਪਣਾ ਮਤਲਬ ਪੁਰਾ ਪੁਰਾਣੇ ਸਮੇਂ ਨੂੰ ਦੁਬਾਰਾ ਤੋਂ ਰੀਫਰੈਸ਼ ਕਰਦੇ ਆ, ਯਾਦ ਕਰਦੇ ਆ।
ਜੀ?
ਨਹੀਂ, ਅੱਜ ਦੇ ਟਾਈਮ 'ਚ ਜਿਹੜਾ ਲੋਕ ਹੈ ਆਪਣੇ ਪਿੱਛੇ ਵਾਲੇ ਜੋ ਟਾਈਮ ਸੀਗਾ, ਕਲਚਰ ਨੂੰ ਭੁ ਭੁੱਲਦੇ ਜਾਂਦੇ ਆ।
ਬਿਲਕੁਲ, ਕਲਚਰ ਨੂੰ ਹਾਂ ਭੁੱਲਦੇ ਜਾ ਰਹੇ ਹਾਂ।
ਹਾਂਜੀ।
Okay, thank you.
Welcome.
ਕੀ ਨਾਂ ਤੁਹਾਡਾ ਜੀ?
ਮਨਸੀਰਤ। ਹਰਜਸ ਕੌਰ। ਤਨਵੀਰ ਕੌਰ।
ਓਕੇ, ਅੱਜ ਤੀਆਂ ਮਨਾ ਰਹੇ ਆ, ਤੀਆਂ ਕਦੇ ਪਹਿਲਾਂ ਦੇਖੀਆਂ ਤੁਸੀਂ?
ਨਹੀਂ ਜੀ।
ਨਹੀਂ ਦੇਖੀਆਂ। ਕਦੇ ਟੀ ਵੀ 'ਚ ਦੇਖੀਆਂ ਹੋਣੀਆਂ, ਗਿੱਧਾ ਪਾਉਂਦੇ ਦੇਖੇ ਆ?
ਹਾਂਜੀ। ਹੂੰ।
ਸਕੂਲ 'ਚ ਪਾਇਆ ਗਿੱਧਾ?
ਹਾਂਜੀ।
ਓਕੇ, ਤੁਹਾਡੇ ਇਹ ਕੰਨਾਂ ਦੇ ਵਿੱਚ ਪਾਇਆ ਹੋਇਆ, ਇਹਨੂੰ ਕਹਿੰਦੇ ਕੀ ਹੈ ਵੈਸੇ?
ਝੁਮਕੇ।
ਝੁਮਕੇ ਕਹਿੰਦੇ ਆ। ਤੁਸੀਂ ਵੀ ਇਹ ਮੱਥੇ 'ਤੇ ਲਗਾਇਆ ਹੋਇਆ ਕੀ ਆ?
ਟਿੱਕਾ।
ਟਿੱਕਾ, ਠੀਕ ਹੈ।
ਹਾਂਜੀ।
ਅਤੇ ਤੁਸੀਂ ਕੀ ਕਹੋਗੇ, ਜਿਹੜੀ ਪਰਾਂਦੀ ਆ ਉਹ ਕੀ ਹੁੰਦੀ ਆ?
ਪਰਾਂਦੀ ਨੂੰ ਬਾਲਾਂ 'ਚ ਪਾਇਆ ਜਾਂਦਾ ਹੈ।
ਵਾਲਾਂ 'ਚ ਪਾਇਆ ਜਾਂਦਾ, ਠੀਕ ਹੈ।
ਹਾਂਜੀ।
ਤੁਸੀਂ ਫੁਲਕਾਰੀ ਦੇਖੀ ਹੈ ਕਦੇ?
ਫੁਲਕਾਰੀ 'ਚ ਕਢਾਈ ਕੱਢੀ ਹੁੰਦੀ ਹੈ ਅਤੇ ਚੁੰਨੀ ਵਿੱਚ ਲੈਸ।
ਓਕੇ, ਇਹ ਰੈਡੀਮੇਡ ਹੁੰਦੀ ਆ, ਠੀਕ ਹੈ।
ਹਾਂਜੀ।
ਓਕੇ, ਸੋ ਆਪਣੇ ਇਸ ਕਲਚਰ ਨੂੰ ਤੁਸੀਂ ਥੋੜ੍ਹਾ ਜਿਹਾ ਜਾਣੋ, ਹੈ ਨਾ?
ਹਾਂਜੀ।
ਵਧੀਆ ਲੱਗਦਾ ਨਾ ਗਿੱਧਾ ਪਾਉਣਾ ਤੁਹਾਨੂੰ?
ਹਾਂਜੀ। ਹਾਂਜੀ।
ਸਾਨੂੰ ਇਹ ਪੁ- ਪੁਰਾਣੇ ਕਲਚਰ ਬਾਰੇ ਜਾਣਨਾ ਵੀ ਚਾਹੀਦਾ ਔਰ ਸਭ, ਕਿਉਂਕਿ ਸਾਡਾ ਪੰਜਾਬੀ ਸੱਭਿਆਚਾਰ ਹੈ ਜਿਹੜਾ, ਉਹਨੂੰ ਜਾਣਨਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ।
ਹੁਣ ਕਈ ਲੋਕ ਜੀਨਸ ਟੋਪ ਵਗੈਰਾ ਪਾਉਣ ਲੱਗ ਚੁੱਕੇ ਆ, ਤਾਂ ਉਸ ਕਰਕੇ ਪੰਜਾਬੀ ਸੱਭਿਆਚਾਰ ਖਤਮ ਹੋ ਰਿਹਾ।
ਹੂੰ ਖਤਮ ਹੋ ਰਿਹਾ।
ਇਸ ਕਰਕੇ ਤੀਆਂ ਦਾ ਅੱਜ ਅਸੀਂ ਫੰਕਸ਼ਨ ਕੀਤਾ।
ਹਾਂ, ਠੀਕ ਹੈ।
ਤਾਂ।
ਅਤੇ ਅੱਜ ਕੱਲ੍ਹ ਦੇ ਬੱਚੇ ਮਤਲਬ ਕਿ ਗਲਤ ਰਾਹ 'ਤੇ ਵੀ ਜਾਂਦੇ ਆ, ਕੋਈ ਨਸ਼ਿਆਂ ਦੇ ਵਿੱਚ ਜਾਂਦੇ ਆ, ਹੈ ਨਾ, ਗਲਤ ਥਾਵਾਂ 'ਤੇ ਜਾਂਦੇ ਆ।
ਗਲਤ ਐਂ ਨਹੀਂ ਕਰਨਾ ਚਾਹੀਦਾ, ਆਪਣੀ ਲਾਈਨ 'ਤੇ ਰਹਿਣਾ ਚਾਹੀਦਾ ਹੈ।
ਹਾਂ, ਆਪਣੀ ਲਿਮਟ 'ਚ ਰਹਿਣਾ ਚਾਹੀਦਾ।
ਹਾਂਜੀ।
ਠੀਕ ਹੈ, ਓਕੇ, ਧੰਨਵਾਦ। ਅੱਜ ਦੁਸਾਰਨਾ ਕਲੋਨੀ ਕੁਰਾਲੀ ਦੇ ਵਿੱਚ ਤੀਆਂ ਮਨਾਈਆਂ ਜਾ ਰਹੀਆਂ, ਬੜੇ ਨੱਚੇ ਆ ਟੱਪੇ ਆ ਤੁਸੀਂ, ਤੁਹਾਨੂੰ ਤੀਆਂ ਬਾਰੇ ਕੁਛ ਪਤਾ?
ਹਾਂਜੀ, ਇਹ ਤੀਆਂ ਜੀ ਕੁੜੀਆਂ ਜਿਹੜੀਆਂ ਹੁੰਦੀਆਂ ਸੀ ਆਪਣੇ ਪੇਕੇ ਸਾਉਣ ਕੱਟਣ ਆਉਂਦੀਆਂ ਹੁੰਦੀਆਂ ਸੀ।
ਹਾਂਜੀ ਜੀ
ਬਹਾਨੇ ਨਾਲ ਸਾਰੀਆਂ ਕੁੜੀਆਂ ਆਪਣੇ ਇਕੱਠੀਆਂ ਹੋ ਜਾਂਦੀਆਂ ਸੀ। ਫਿਰ ਰਲ ਮਿਲ ਕੇ ਆਪਣਾ ਜਿਹੜਾ ਸ਼ੌਂਕ ਤਾ ਜੀ, ਉਹ ਫਿਰ ਤੀਆਂ ਗਿੱਧਾ ਪਾ ਕੇ ਜੀ, ਪੀਂਘਾਂ ਝੂਟ ਕੇ ਆਪਣਾ ਸਾਰਾ ਮਨੋਰੰਜਨ ਆਪਣੇ ਪੇਕੇ ਆ ਕੇ ਕਰਦੀਆਂ ਹੁੰਦੀਆਂ ਸੀ ਜੀ।
ਜੀ ਜੀ ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ।
ਸੋ ਕਦੇ ਤੁਸੀਂ ਤੱਕਲੇ ਚਰਖੇ ਆ ਜਿਹੜੇ ਦੇਖੇ ਹੋਣੇ ਆ, ਹੈ ਨਾ ਜੀ?
ਹਾਂਜੀ, ਦੇਖੇ ਆ ਜੀ। ਹਾਂਜੀ, ਸਾਡੇ ਹਾਂਜੀ, ਮਧਾਣੀਆਂ ਵੀ ਦੇਖੀਆਂ ਜੀ ਪੁਰਾਣੀਆਂ, ਹਾਂਜੀ।
ਹਾਂਜੀ, ਮਧਾਣੀਆਂ ਦੇਖੀਆਂ ਪੁਰਾਣੀਆਂ ਜਿਹੜੇ ਰਿੜਕਦੇ ਹੁੰਦੇ ਸੀ?
ਸਾਡੀ
ਉਹ ਜਿਹੜਾ ਉਹ ਲੱਸੀ ਬਣਦੀ ਸੀ, ਉਹ ਜਿਹੜਾ ਮਿੱਟੀ ਦਾ ਭਾਂਡਾ ਹੁੰਦਾ ਸੀ, ਕੀ ਕਹਿੰਦੇ ਹੁੰਦੇ ਸੀ ਉਹਨੂੰ?
ਚਾਟੀ ਕਹਿੰਦੇ ਆ ਜੀ ਉਹਨੂੰ।
ਚਾਟੀ ਕਹਿੰਦੇ ਸੀ, ਠੀਕ ਹੈ ਜੀ।
ਹਾਂਜੀ, ਚਾਟੀ ਕਹਿੰਦੇ ਆ ਜੀ।
ਸੋ ਜਿਹਦੇ ਨਾਲ ਇੱਕ ਰੱਸਾ ਜਿਹਾ ਹੁੰਦਾ ਤਾ, ਉਹਨੂੰ ਕਹਿੰਦੇ ਕੀ ਸੀਗੇ?
ਉਹਨੂੰ ਨੇਤੀ ਕਹਿੰਦੇ ਆ ਜੀ।
ਨੇਤੀ ਕਹਿੰਦੇ ਆ। ਵਾਹ ਜੀ ਵਾਹ।
ਹਾਂਜੀ, ਉਹਨੂੰ ਨੇਤੀ ਕਹਿੰਦੇ ਆ।
ਕਦੇ ਦੁੱਧ ਰਿੜਕਿਆ ਵੀ ਆ ਤੁਸੀਂ?
ਨਹੀਂ, ਮੈਂ ਹੱਥਾਂ ਵਾਲੀ ਨਾਲ ਤਾਂ ਨਹੀਂ ਕਦੇ ਰਿੜਕਿਆ, ਹੱਥਾਂ ਵਾਲੀ ਮਧਾਣੀ ਨਾਲ ਅਤੇ ਮਸ਼ੀਨ ਵਾਲੀ ਨਾਲ ਰਿੜਕਿਆ ਜੀ।
ਹਾਂ, ਮਸ਼ੀਨ ਨਾਲ ਰਿੜਕਿਆ।
ਹਾਂਜੀ, ਮਸ਼ੀਨ ਵਾਲੀ ਨਾਲ।
ਕਦੇ ਆਪਣੀ ਬੇਬੇ ਨੂੰ, ਆਪਣੀ ਸੱਸ ਨੂੰ ਜਾਂ ਉਹਨਾਂ ਨੂੰ ਕਦੇ ਦੇਖਿਆ ਹੋਣਾ, ਹੈ ਨਾ ਜੀ?
ਸਾਸੂ ਨੂੰ ਦੇਖਿਆ ਜੀ ਆਪਣੀ ਨੂੰ ਰਿੜਕਦੇ ਨੂੰ, ਆਪਣੀ ਮੰਮੀ ਨੂੰ ਦੇਖਿਆ ਜੀ ਦੁੱਧ ਰਿੜਕਦੇ ਨੂੰ।
ਹਾਂਜੀ ਜੀ
ਪਿਛਲੇ ਜ਼ਮਾਨੇ 'ਚ ਇਹੀ ਹੁੰਦੀਆਂ ਸੀਆਂ ਜੀ, ਬਿਜਲੀ ਵਾਲੀਆਂ ਨਹੀਂ ਸੀਆਂ ਜੀ, ਹੱਥਾਂ ਨਾਲ ਦੁੱਧ ਰਿੜਕਦੇ ਤੇ।
ਹਾਂਜੀ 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 ਹੱਥਾਂ ਨਾਲ ਹੀ ਦੁੱਧ ਰਿੜਕਦੇ ਸੀਗੇ।
ਹਾਂਜੀ, ਹੱਥਾਂ ਨਾਲ ਰਿੜਕਦੇ ਤੇ।
ਠੀਕ ਹੈ ਜੀ। ਅੱਗੇ ਇੱਕ ਪੁਰਾਣੇ ਜ਼ਮਾਨੇ ਦੇ ਵਿੱਚ ਤੁਸੀਂ ਹਵੇਲੀਆਂ ਘਰ ਦੇਖੇ ਆ ਕਦੇ ਪੁਰਾਣੇ ਜ਼ਮਾਨੇ ਦੇ ਬਣੇ ਹੋਏ?
ਹਾਂਜੀ, ਦੇਖੇ ਆ, ਕੁਛ ਕੁਛ ਥੋੜ੍ਹੇ ਬਹੁਤੇ ਦੇਖੇ ਆ।
ਦੇਖੇ ਆ, ਕੁਛ ਕੁਛ ਦੇਖੇ ਆ।
ਹਾਂਜੀ, ਹਾਂ।
ਉਹਨਾਂ ਦੀਵਾਰਾਂ ਦੇ ਵਿੱਚ ਇੱਕ ਛੋਟਾ ਜਿਹਾ ਖਾਨਾ ਜਿਹਾ ਬਣਾਇਆ ਹੁੰਦਾ ਸੀ, ਉਹਨੂੰ ਮਤਲਬ ਕਿ ਕੀ ਕਹਿੰਦੇ ਹੁੰਦੇ ਸੀ, ਉਹ ਕਿਸ ਕੰਮ ਆਉਂਦਾ ਹੁੰਦਾ ਸੀ?
ਆਲਾ ਕਹਿੰਦੇ ਆ ਜੀ ਉਹਨੂੰ।
ਹਾਂਜੀ
ਉਹ ਰਾਤ ਨੂੰ ਉਹਦੇ ਵਿੱਚ ਦੀਵਾ ਬਾਲ ਕੇ ਰੱਖਦੇ ਹੁੰਦੇ ਸੀ ਜੀ।
ਜੀ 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 ਕਦੇ ਕਦੇ ਸ਼ੀਸ਼ਾ ਵੀ ਰੱਖ ਦਿੰਦੇ ਤੇ, ਹੈ ਨਾ ਜੀ?
ਹਾਂਜੀ, ਕਿਉਂਕਿ ਬਿਜਲੀ ਨਹੀਂ ਹੁੰਦੀ ਸੀ ਜੀ। ਹਾਂਜੀ, ਕਦੇ ਸ਼ੀਸ਼ਾ, ਹਾਂਜੀ, ਐਂ ਰੱਖ ਦਿੰਦੇ ਜੀ ਸਮਾਨ ਆਪਣਾ।
ਹਾਂਜੀ, ਕੰਘਾ। ਓਕੇ ਜੀ, ਸੋ thank you. ਆਪਣੇ ਕਲਚਰ ਦੇ ਨਾਲ ਜੁੜੋ, ਇਹਦੇ ਬਾਰੇ ਥੋੜ੍ਹੀ ਜਿਹੀ ਨੌਲੇਜ ਰੱਖੋ। ਧੰਨਵਾਦ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।